ਇੱਕ ਦੀ ਤਾਂ ਗੱਲ ਹੈ ਹੀ ਨਹੀਂ।
ਹਾਂਜੀ ਦੋਸਤੋ, ਆਪਾਂ ਫੇਰ ਜੁੜ ਗਏ ਤੁਹਾਡੇ ਨਾਲ ਅੱਜ। ਨਵਾਂ ਮੁੱਦਾ, ਨਵੀਂ ਜਗ੍ਹਾ। ਤੁਹਾਨੂੰ
ਮੁੱਦਾ ਤਾਂ ਪੁਰਾਣਾ ਹੀ ਹੈ ਵੈਸੇ।
ਮਸਲਾ
ਮਸਲਾ ਪੁਰਾਣਾ ਹੀ ਹੈ।
ਵੀ ਸਮਝਾਵਾਂਗੇ ਸਾਰੀ ਕਹਾਣੀ। ਆਹਾ ਸਾਹਮਣੇ ਪਾਣੀ ਖੜਾ ਸੜਕ ਤੇ, ਇਹਨੂੰ ਪਾਣੀ ਕਹਿ ਲਓ, ਇਹਨੂੰ ਗੰਦੇ ਨਾਲੇ ਦਾ ਪਾਣੀ ਕਹਿ ਲਓ ਤੇ ਕੁਛ ਕਹਿ ਲਓ।
ਇੱਧਰ ਵੀ ਰਾਜੀ ਬਈ।
ਦੇਖੋ, ਇੱਕ ਤਾਂ ਇਹ ਪਾਣੀ ਦੇ ਨਾਲ ਸੜਕ ਟੁੱਟ ਰਹੀ ਹੈਗੀ। ਦੂਸਰੀ ਗੱਲ, ਜਿਹੜੇ ਲੋਕ ਇੱਥੋਂ ਲੰਘਦੇ ਨੇ, ਦੇਖੋ ਪਾਣੀ ਦੇ ਛਿੱਟੇ ਆ ਜਿਹੜੇ ਉਹ ਕੰਧਾਂ ਤੱਕ ਜਾਂਦੇ ਨੇ। ਗਊਸ਼ਾਲਾ ਨੇ ਦੇਖੋ ਸਾਡੇ ਨੇੜੇ, ਇਹ ਗਊਸ਼ਾਲਾ ਦੇ ਵਿੱਚ ਜਿਹੜੇ ਲੋਕ ਜਾਂਦੇ ਨੇ ਉਹ ਵੀ ਵਿਚਾਰੇ ਪਰੇਸ਼ਾਨ ਹੁੰਦੇ ਨੇ, ਕਿਉਂਕਿ ਆਹ ਦੇਖੋ ਹੁਣ ਤੁਸੀਂ ਇੱਥੋਂ ਆਹ ਮੋਟਰਸਾਈਕਲ ਨੇ ਲੰਘਣਾ ਹੈਗਾ ਤੇ ਇਹ ਮੋਟਰਸਾਈਕਲ ਕਿੱਥੋਂ ਤੱਕ ਜਾ ਕੇ ਸੜਕ ਤੇ ਚੜੂਗਾ। ਇਹ ਆਹ ਦੇਖੋ ਹੁਣ ਤੁਸੀਂ ਇਹ ਦੇਖੋ, ਇਹ ਜਿਹੜੇ ਹਾਲਾਤ ਨੇ, ਇਹ ਜਿਹੜੀ ਜਗ੍ਹਾ ਹੈਗੀ ਆ ਇਹ ਸੁਰਜੀਤ ਨਗਰ ਵੱਜਦਾ, ਭਗਤੇ ਭਾਈ ਦੇ ਪਰਲੇ ਪਾਸੇ। ਪਹਿਲਾਂ ਇਹ ਨਗਰ ਪੰਚਾਇਤ ਸੀ, ਉਦੋਂ ਬਾਅਦ ਇਹ ਮਤਲਬ ਆਪਦੀ ਇਹਨਾਂ ਦੀ ਵੱਖਰੀ ਪੰਚਾਇਤ ਬਣ ਗਈ ਸੀ। ਤੇ ਹੁਣ ਜਿਹੜਾ ਇਹ ਪਾਣੀ ਆ, ਪਾਣੀ ਇੱਥੇ ਜਿਹੜਾ ਇਹ ਤੁਸੀਂ ਦੇਖ ਰਹੇ ਹੋ, ਇਹ ਪਾਣੀ ਨਾਲੇ ਦਾ ਓਵਰਫਲੋ ਹੋ ਰਿਹਾ ਆ। ਮੈਂ ਤੁਹਾਨੂੰ ਦਿਖਾਉਣਾ ਇੱਥੇ ਨਾਲੇ ਦਾ ਜਿਹੜਾ ਇਹ ਆਹ ਨਾਲਾ ਜੀ, ਇਹ ਇਹ ਨਾਲਾ ਤੁਸੀਂ ਦੇਖੋ ਸਾਹਮਣੇ ਆਹ ਗਊਸ਼ਾਲਾ ਦੀ ਕੰਧ ਆ ਤੇ ਇਹ ਗਊਸ਼ਾਲਾ ਤੋਂ ਹੀ ਨਿਕਲਦਾ ਜੀ। ਇਹ ਆਹ ਸਾਹਮਣੇ ਦੇਖੋ, ਇਹ ਗਊਸ਼ਾਲਾ ਹੈਗੀ ਤੇ ਗਊਸ਼ਾਲਾ ਤੋਂ ਨਾਲਾ ਇਹ ਨਿਕਲਦਾ ਹੈਗਾ। ਮੰਨ ਕੇ ਚੱਲੋ ਵੀ ਸ਼ੁਰੂ ਹੀ ਨਾਲਾ ਜਿਹੜਾ ਗਊਸ਼ਾਲਾ ਦੇ ਅੰਦਰੋਂ ਹੁੰਦਾ ਹੈਗਾ, ਪਾਣੀ ਇਹਦੇ ਵਿੱਚ ਗਊਸ਼ਾਲਾ ਦਾ ਵੀ ਆਉਂਦਾ ਹੈਗਾ। ਹੁਣ ਜੇ ਆਪਾਂ ਇਹਦੀ ਓਵਰਫਲੋ ਦੀ ਗੱਲ ਕਰ ਲਈਏ, ਚਲੋ ਇੱਥੋਂ ਥੋੜਾ ਜਿਹਾ ਥਾਂ ਉੱਚਾ ਲੱਗਦਾ ਹੈਗਾ ਤੇ ਆਹ ਦੇਖੋ ਵੀ ਇੱਥੋਂ ਇਹ ਨਾਲਾ ਆਹ ਦੇਖੋ ਇੱਥੋਂ ਓਵਰਫਲੋ ਹੁੰਦਾ ਇਹ। ਇਹ ਘਰਾਂ ਵਾਲੇ ਕਹਿੰਦੇ ਜੀ ਪੀ ਡਬਲਯੂ ਡੀ ਵਾਲੇ ਸਾਨੂੰ ਠੱਠ ਕਰਦੇ ਨੇ ਵੀ ਸੜਕ ਤੋੜ ਰਹੇ ਹੋ ਤੁਸੀਂ। ਨਾ ਤਾਂ ਗਲਤੀ ਪੀ ਡਬਲਯੂ ਡੀ ਵਾਲਿਆਂ ਦੀ ਆ, ਉਹਨਾਂ ਨੇ ਵੀ ਆਪਦੀ ਸੜਕ ਭਾਈ ਬਚਾਉਣੀ ਹੈਗੀ, ਠੀਕ ਹੈ, ਔਰ ਨਾ ਹੀ ਗਲਤੀ ਇਹਨਾਂ ਘਰਾਂ ਵਾਲਿਆਂ ਦੀ ਆ ਵੀ ਆਹ ਦੇਖੋ ਹੁਣ ਜਿਹੜਾ ਨਾਲਾ ਓਵਰਫਲੋ ਹੋਇਆਗਾ, ਜਿਹੜਾ ਅਸਲੀ ਕਾਰਨ ਆ ਨਾਲੇ ਦੇ ਓਵਰਫਲੋ ਦਾ, ਮੈਨੂੰ ਐਂ ਲੱਗਦਾ ਵੀ ਇੱਥੋਂ ਦੀ ਨਾ ਤਾਂ ਪ੍ਰਸ਼ਾਸਨ ਨੇ ਇਹਦੇ ਵੱਲ ਧਿਆਨ ਦਿੱਤਾ ਤੇ ਨਾ ਹੀ ਇਹ ਜਿਹੜਾ ਅਸਲੀ ਕਾਰਨ ਆ ਉਹ ਲੱਭਣ ਦੀ ਕੋਸ਼ਿਸ਼ ਕੀਤੀ ਆ। ਹੁਣ ਇਹ ਜਿਹੜਾ ਇੱਥੋਂ ਨਾਲਾ ਆ ਦੇਖੋ ਤੁਸੀਂ, ਇੱਥੋਂ ਓਵਰਫਲੋ ਹੋ ਕੇ ਇਹ ਆਹ ਦੇਖੋ ਇਹ ਸੜਕ ਤੇ ਜਾਂਦਾ ਪਾਣੀ ਇਹ।
ਹੁਣ ਤੁਹਾਨੂੰ ਅੱਜ ਇਹ ਆਪਾਂ ਦੱਸਾਂਗੇ ਵੀ ਇਹ ਜਿਹੜਾ ਨਾਲਾ ਓਵਰਫਲੋ ਕਿਉਂ ਹੁੰਦਾਗਾ। ਜੇ ਆਪਾਂ ਇਸ ਨਾਲੇ ਦਾ ਆਹ ਦੇਖੋ, ਆਹ ਘਰਾਂ ਦੇ ਵਿੱਚੋਂ ਦੇਖੋ ਆਹ ਹਾਲਾਤ ਨੇ, ਪਾਣੀ ਬੈਕ ਵਾਪਸ ਰਿਵਰਸ ਹੁੰਦਾਗਾ। ਉਹ ਸਾਹਮਣੇ ਦੇਖ ਸਕਦੇ ਹੋ ਤੁਸੀਂ, ਆ ਇਹਨਾਂ ਦੀ ਦਹਲੀਜ਼ ਆ। ਇਹ ਅਸਲ ਦੇ ਵਿੱਚ ਜਿਹੜਾ ਇਹ ਨਾਲਾ ਗਾ, ਇਹ ਨਾਲੇ ਦਾ ਨਾ ਜੇ ਕਿਤੇ ਮਹਿਕਮਾ ਨਾ ਬਦਲ ਕੇ ਸਿਫਾਰਸ਼ੀ ਨਾਲਾ ਰੱਖਦੇ ਤਾਂ ਮੈਨੂੰ ਲੱਗਦਾ ਕੋਈ ਅਤਕਥਨੀ ਨਹੀਂ ਹੋਏਗੀ। ਤੁਸੀਂ ਵੀ ਹੈਰਾਨ ਹੋਵੋਗੇ ਵੀ ਇਹ ਸਿਫਾਰਸ਼ੀ ਨਾਲਾ ਇਹਨੂੰ ਕਿਉਂ ਕਿਹਾ ਗਿਆ ਹੈਗਾ। ਸਿਫਾਰਸ਼ੀ ਨਾਲੇ ਦਾ ਕਹਿਣ ਦਾ ਕਾਰਨ ਇਹ ਹੈ ਵੀ ਇਹ ਨਾਲਾ ਬਹੁਤ ਹੀ ਪੁਰਾਣਾ ਬਣਿਆ ਹੋਇਆ ਤੇ ਉਹਨਾਂ ਟਾਈਮਾਂ ਦੇ ਵਿੱਚ ਨਾਲਾ ਇਹ ਸਿਫਾਰਸ਼ਾਂ ਦੇ ਤਹਿਤ ਹੀ ਬਣ ਗਿਆ। ਜਿਹਨੂੰ ਜਿਵੇਂ ਲੋਟ ਆਇਆ ਉਹਨੇ ਉਵੇਂ ਹੀ ਇਹ ਨਾਲੇ ਦਾ ਮੂੰਹ ਸਿੱਧਾ ਕਰਾ ਲਿਆ, ਕਿਤੋਂ ਉੱਚਾ ਗਾ, ਕਿਤੋਂ ਨੀਵਾਂ ਗਾ। ਆਹ ਦੇਖੋ ਹੁਣ ਤੁਸੀਂ, ਆਹ ਹਾਲਾਤ ਨੇ ਇੱਥੋਂ ਦੇ। ਦੇਖੋ, ਸਾਡਾ ਮਕਸਦ ਆ, ਅਸੀਂ ਤਾਂ ਦੇਖੋ ਲੋਕਾਂ ਦੀ ਜਿਹੜੀ ਸਮੱਸਿਆ ਹੈਗੀ ਅਸੀਂ ਪ੍ਰਸ਼ਾਸਨ ਦੇ ਧਿਆਨ ਹਿੱਤ ਕਰਵਾਉਣੀ ਕਰਵਾਉਣੀ ਹੈ। ਦੇਖੋ, ਮਸਲਾ ਜਿਹੜਾ ਹੱਲ ਆ ਉਹ ਪ੍ਰਸ਼ਾਸਨ ਨੇ ਕਰਨਾ ਹੈਗਾ। ਆ ਹੁਣ ਜਿਹੜਾ ਇਹ ਨਾਲਾ ਗਾ, ਵੈਸੇ ਤਾਂ ਮੇਰੀ ਗੱਲ ਹੋਈ ਆ, ਵੀਡੀਓ ਸਾਹਿਬ ਨਾਲ ਗੱਲ ਹੋਈ ਆ, ਉਹ ਕਹਿੰਦੇ ਜੀ ਸੈਕਟਰੀ ਦੀ ਡਿਊਟੀ ਲਾਉਣੇ ਆ, ਅੱਜ ਇਹ ਚੈੱਕ ਕਰਾ ਕੇ ਇਹਦਾ ਮਸਲਾ ਹੱਲ ਕਰਵਾਉਣੇ ਆ। ਪਰ ਇਹ ਸਿਫਾਰਸ਼ੀ ਨਾਲਾ ਜਦੋਂ ਹੁਣ ਪੁਰਾਣੇ ਸਮੇਂ ਦੇ ਵਿੱਚ ਇਹ ਮਤਲਬ ਆਪਦੀ ਸਹੀ ਢੰਗ ਨਾਲ ਨਹੀਂ ਬਣਿਆ, ਕਿਤੋਂ ਉੱਚਾ ਕਿਤੋਂ ਨੀਵਾਂ ਗਾ। ਇੱਥੇ ਮਸਲਾ ਕੀ ਆ ਵੀ ਸਾਹਮਣੇ ਨਾ ਇੱਕ ਸੜਕ ਦੇ ਵਿਚਾਲੇ ਚੱਲਦੇ ਆਪਾਂ ਤੁਰੇ ਚੱਲਦੇ ਉੱਥੋਂ ਤੱਕ ਹੀ ਚੱਲਣਾਗਾ। ਆਹ ਦੇਖੋ, ਆਹ ਹਾਲਾਤ ਨੇ। ਦੇਖੋ, ਮੈਂ ਤਾਂ ਇੱਕ ਗੱਲ ਕਹਿਣਾਗਾ ਵੀ ਆਪਾਂ ਯਾਰ ਵੀ ਪਰ ਮਹਿਕਮੇ ਵੱਲੋਂ ਇੰਨੇ ਕੁਛ ਕੀਤਾ ਜਾਂਦਾ ਵੀ ਲੋਕਾਂ ਨੂੰ ਬਿਮਾਰੀਆਂ ਤੋਂ ਬਚ ਜਾਣ, ਪਰ ਯਾਰ ਲੱਗਦਾ ਨਹੀਂ ਬਈ ਇਹ ਲੋਕ ਬਿਮਾਰੀਆਂ ਤੋਂ ਬਚਣਗੇ। ਆਹ ਦੇਖੋ, ਆਹ ਹਾਲਾਤ ਨੇ।
ਗਊਸ਼ਾਲਾ ਦਾ ਗੋਬਰ ਆ ਕੇ ਵਿੱਚ ਫਸ ਜਾਂਦਾ ਜੀ।
ਗਊਸ਼ਾਲਾ ਦਾ ਕਹਿੰਦੇ ਗੋਹਾ ਵੀ ਵਿੱਚ ਆ ਕੇ ਫਸਦਾ ਗਾ। ਦੇਖੋ, ਇਹ ਜਿਹੜੇ ਲੋਕ ਨੇ ਨਾ, ਇਹ ਦੇਖੋ ਇਹ ਆ ਆ ਹਾਲਾਤ ਨੇ ਇੱਥੋਂ ਦੇ, ਆਹ ਹਾਲਾਤ ਨੇ। ਆਪਾਂ ਚੱਲਦੇ ਹਾਂ ਅੱਗੇ, ਤੁਹਾਨੂੰ ਦਿਖਾਉਣੇ ਹੈਗੇ ਸਾਰਾ ਸਿਸਟਮ ਵੀ ਜਿਹੜਾ ਇਹ ਮਸਲਾ ਹੈਗਾ ਇਹ ਅਸਲ ਹੈ ਕੀ ਆ, ਇਹ ਘਾਟ ਕਿੱਥੇ ਆ। ਪ੍ਰਸ਼ਾਸਨ ਨੂੰ ਵੀ ਦੱਸਾਂਗੇ, ਪ੍ਰਸ਼ਾਸਨ ਨੂੰ ਆਪਾਂ ਸੁਚੇਤ ਕਰਾਂਗੇ ਵੀ ਇਹ ਜਿਹੜਾ ਇਹ ਮਸਲੇ ਦਾ ਹੱਲ ਕਿਵੇਂ ਹੋਊਗਾ। ਆਹ ਦੇਖੋ, ਇਹ ਜਿਹੜਾ ਆਹ ਦੇਖੋ, ਆਹ ਨਾਲੇ ਤੇ ਹੁਣ ਇੱਥੇ ਮੋੜ ਪੈ ਗਿਆ ਜੀ। ਇੱਕ ਆਹ ਦੇਖੋ, ਇਹ ਨਾਲੇ ਤੇ ਹੁਣ ਇੱਥੇ ਆਹ ਮੋੜ ਪੈ ਗਿਆ ਇਹ ਨਾਲਾ। ਆਹ ਦੇਖੋ, ਹੁਣ ਉੱਥੋਂ ਉੱਚਾ ਸੀ ਤੇ ਇੱਥੋਂ ਮੈਨੂੰ ਲੱਗਦਾ ਸ਼ਾਇਦ ਇਹ ਨੀਵਾਂ ਹੋ ਗਿਆ।
ਇਹਦੇ ਨੀਚੇ ਗੋਬਰ ਗੈਸ ਦੀ, ਉਹ ਗੋਬਰ ਦੀ ਪੈਪ ਦੱਬੀ ਵੀ ਆ।
ਆਹ ਦੇਖੋ ਤੁਸੀਂ, ਆਹ ਲਓ ਜੀ, ਆਹ ਹੁਣ ਇੱਥੇ ਜਿਹੜਾ ਗੰਦ ਆ, ਇੱਥੇ ਪਾਣੀ ਰੁਕ ਗਿਆ।
ਆ ਸਾਰਾ ਗੋਬਰ ਫਸਿਆ ਵਾ ਇੱਥੇ। ਆ ਨਿਰਾ ਗੋਬਰ ਅੱਜ ਦਿਖਾਓ।
ਆਹ ਦੇਖੋ, ਆਹ ਪਾਣੀ ਇੱਥੇ ਆ ਨਹੀਂ ਰਿਹਾ।
ਹਾਂਜੀ,
ਹੋਰ ਜੀ ਸਰਪੰਚ ਸਾਹਿਬ
ਮੈਂ ਬੋਰ ਤੋਂ ਕੋਈ ਇਹਦਾ ਹੱਲ ਨਹੀਂ ਗਾ ਜੀ।
ਕੀ ਹਾਲ ਹੋਗਾ?
ਠੀਕ ਹੈ ਜੀ। ਆਹ ਦੇਖੋ ਇੱਥੋਂ ਤੱਕ ਹੁਣ ਆਹ ਤੁਸੀਂ ਅੰਦਾਜ਼ਾ ਲਾਓ ਬਈ ਇੱਥੇ ਪਾਣੀ ਨਹੀਂ ਆ ਰਿਹਾ, ਪਾਣੀ ਇਹਦਾ ਪਿੱਛੇ ਹੀ ਚਲਾ ਗਿਆ। ਦੇਖੋ, ਮੈਂ ਇਸ ਵਿਸ਼ੇ ਦੇ ਉੱਤੇ ਮੇਰੀ ਵੀਡੀਓ ਨਾਲ ਗੱਲ ਹੋਈ ਆ, ਉਹਨਾਂ ਨੂੰ ਦੱਸਿਆ ਇਹ ਹੱਲ ਕੀ ਹੈ ਇਹਦਾ। ਇਹਦਾ ਜਿਹੜਾ ਮੁੱਖ ਕਾਰਨ ਇਹ ਆ ਵੀ ਜਿਹੜੀ ਇੱਥੇ ਸਰਜੀਤ ਬਸਤੀ ਦੇ ਵਿੱਚ ਗੁਰੂ ਘਰ ਨੂੰ ਜਿਹੜੀ ਪੁਲੀ ਪਾਈ ਵੀ ਆ, ਉਹ ਪੁਲੀ ਦੇ ਮਗਰਲੇ ਪਾਸੇ ਜਿਹੜਾ ਇਹ ਨਾਲਾ ਹੈਗਾ, ਇਹ ਨਾਲੇ ਦੀ ਉਸਾਰੀ ਹੀ ਨਵੇਂ ਢੰਗ ਨਾਲ ਹੋਊਗੀ, ਉਹਨੂੰ ਪੈਰਲਲ ਰੱਖ ਕੇ ਹੋਊਗੀ, ਉਹਦਾ ਪੱਧਰ ਇੱਕੋ ਰੱਖਿਆ ਜਾਊਗਾ, ਤਾਂ ਇਹ ਪਾਣੀ ਅੱਗੇ ਜਾ ਕੇ ਇਹਦੀ ਨਿਕਾਸੀ ਹੋਊਗੀ।
ਹਾਂ
ਉਹ ਰਹਿੰਦਾ ਜਿਹੜੀ ਮਤਲਬ ਕੁਛ ਗੱਲਾਂ ਜਿਹੜੀਆਂ ਗਊਸ਼ਾਲਾ ਦੀ ਵੀ ਜ਼ਿੰਮੇਵਾਰ ਨੇ, ਜਦੋਂ ਪਾਣੀ ਛੱਡ ਦਿੰਦੇ ਨੇ ਮੋਟਰ ਤਾਂ ਉਹ ਧਿਆਨ ਨਹੀਂ ਦਿੰਦੇ, ਮੋਟਰ ਚੱਲੀ ਜਾਂਦੀ ਹੈ ਤੇ ਪਾਣੀ ਓਵਰਫਲੋ ਹੋ ਕੇ ਬਾਹਰ ਨਿਕਲੀ ਜਾਂਦਾ ਹੈਗਾ।
ਮੋਹਨ ਮੈਂਬਰ ਵੀ ਆ ਕੇ ਪੁੱਠਾ ਬੋਲਦਾ ਸਾਨੂੰ।
ਅੱਛਾ ਗੱਲ
ਇਹਦੇ ਵਿੱਚ ਕੀ ਆ ਵੀ ਦੇਖੋ, ਇਹ ਜਿਹੜਾ ਸਿਸਟਮ ਆ, ਅਸੀਂ ਸਰਕਾਰ ਨੂੰ, ਪ੍ਰਸ਼ਾਸਨ ਨੂੰ ਦੇਖੋ ਅਪੀਲ ਕਰਦੇ ਆ ਵੀ ਜਿਹੜੇ ਆ ਆ ਦੇਖੋ, ਆ ਪਾਣੀ ਹੁਣ ਇੱਥੋਂ ਤੱਕ ਆ ਗਿਆ ਬਸ, ਇਦੋਂ ਗਾਂਹ ਇਹ ਪਾਣੀ ਨਹੀਂ ਜਾਂਦਾ,
ਆਹ ਦੇਖੋ, ਪਿਆ ਸਾਰਾ ਪਾਣੀ। ਇਹ ਤੋਂ ਪਾਣੀ ਜਾਂਦਾ ਹੀ ਨਹੀਂ, ਖਤਮ ਹੈ ਬਸ।
ਇਦੋਂ ਗਾਹਾਂ ਇਹ ਪਾਣੀ ਨਹੀਂ ਜਾਂਦਾ ਹੈਗਾ। ਇਹ ਮੰਨ ਕੇ ਚੱਲੋ ਵੀ ਦੋ ਸੌ ਮੀਟਰ ਦੀ ਮੇਰੇ ਹਿਸਾਬ ਨਾਲ ਦੂਰੀ ਲੱਗਦੀ ਹੈ ਮੈਨੂੰ, ਜਿੰਨੇ ਤੱਕ ਪਾਣੀ ਇਹ ਆ ਗਿਆ। ਉਦੋਂ ਬਾਅਦ ਇਹ ਲਾ ਲਓ ਵੀ ਇਹ ਤਾਂ ਸਰਜੀਤ ਵਾਸੀ ਦੇ ਜਿਵੇਂ ਕਹਿ ਦਈਏ ਆਪਾਂ ਹਾਥੀ ਦੀ ਪੂਛ ਵਾਲੀ ਗੱਲ ਹੈਗੀ, ਇਹ ਮਗਰ ਤਾਂ ਪੂਛ ਹੀ ਹੈ, ਇਦੋਂ ਗਾਂਹ ਤਾਂ ਸਾਰਾ ਮੁਹੱਲਾ ਪਿਆ ਹਜੇ। ਇਹ ਸਾਰਾ ਮੁਹੱਲਾ ਜਿਹੜਾ ਇਹ ਪਿਆ ਹੈਗਾ, ਪਾਣੀ ਗਾਹਾਂ ਇਹ ਜਾਂਦਾ ਨਹੀਂ, ਕਿਉਂਕਿ ਜਿਹੜਾ ਨਾਲਾ ਉਹ ਪੈਰਲਲ ਨਹੀਂ ਹੈ।
ਜਿਹੜਾ ਸੁਰਜੀਤ ਨਗਰ ਦਾ ਵੱਡਾ ਨਾਲਾ ਨਾ, ਉਹਦਾ ਪਾਣੀ ਵੀ ਬੈਕ ਆਈ ਜਾਂਦਾ ਹੁੰਦਾ ਬਈ, ਪਿੱਛੇ ਆਈ ਜਾਂਦਾ ਪਾਣੀ।
ਅਸੀਂ ਇਸ ਵਿਸ਼ੇ ਦੇ ਉੱਤੇ ਵੀਡੀਓ ਨੂੰ ਫੋਨ ਕੀਤਾ ਗਾ, ਉਹ ਕਹਿੰਦੇ ਵੀ ਸੈਕਟਰੀ ਸਾਹਿਬ ਦੀ ਡਿਊਟੀ ਲਾ ਕੇ ਅੱਜ ਇਹ ਚੈੱਕ ਕਰਵਾਉਣੇ ਆ। ਸਰਪੰਚ ਸਾਹਿਬ ਵੀ ਖੜੇ ਨੇ ਇੱਥੇ। ਚਲੋ ਹੁਣ ਪ੍ਰਬੰਧਕ ਲੱਗਿਆ ਹੋਇਆ, ਪੰਚਾਇਤਾਂ ਭੰਗ ਨੇ, ਫੇਰ ਵੀ ਚਲੋ ਜ਼ਿੰਮੇਵਾਰੀ ਸਮਝਦੇ ਹੋਏ ਉਹ ਬੰਦੇ ਸਾਰੇ ਜ਼ਿੰਮੇਵਾਰ ਨੇ, ਸਾਡੇ ਕੋਲ ਇੱਥੇ ਪਹੁੰਚੇ ਨੇ। ਆਪਾਂ ਕਰਦੇ ਹਾਂ ਗੱਲ। ਸਰਪੰਚ ਸਰਪੰਚ ਸਾਹਿਬ, ਤੁਸੀਂ ਇਹ ਦੱਸੋ
ਇਹ ਇਹ ਵੀ ਦਿਖਾ ਦਿਓ ਨੰਬਰ ਦੋ।
ਉਹ ਰੂੜੀ ਦਾ ਵੀ ਦਿਖਾਊਗਾ ਜੀ।
ਬਈ ਇੱਥੇ ਮੰਨ ਲਓ ਪ੍ਰਬੰਧਕ ਲੱਗਿਆ ਵਾ, ਠੀਕ ਹੈ ਵੀ ਤੁਸੀਂ ਆਪਦੀ ਜ਼ਿੰਮੇਵਾਰੀ ਸਮਝਦੇ ਹੋਏ ਸਾਡੇ ਇੱਕ ਸੱਦੇ ਦੇ ਉੱਤੇ ਤੁਸੀਂ ਇੱਥੇ ਪਹੁੰਚੇ ਹੋ, ਇਹ ਮਸਲਾ ਹੈ ਕੀ ਹੈ ਜੀ ਸਾਰਾ?
ਹਾਂ ਹਾਂ, ਇਹ ਪਹਿਲੀ ਗੱਲ ਤੇ ਇਹ ਜਿਹੜਾ ਨਾਲਾ ਬਣਿਆ, ਇਹਦੀ ਜਦੋਂ ਮੇਜਰਮੈਂਟ ਕਰੀ, ਉਹ ਨਾਲਾ ਹੀ ਗਲਤ ਬਣਿਆ ਵਾ।
ਜੀ?
ਇਹ ਉੱਥੋਂ ਦੇਖੋ ਨਾਲਾ ਕਿੱਦਾਂ ਆ ਰਿਹਾ, ਫਿਰ ਇੱਥੋਂ ਐ ਹੋ ਰਿਹਾ।
ਇਹਦੀ ਜਿਹੜੀ ਢਲਾਮ ਆ ਉਹ ਸਹੀ ਨਹੀਂ ਦਿੱਤੀ ਗਈ।
ਉਹ ਯਾਰ ਉਹਦਾ ਬਾਹਰ ਦੀਆਂ ਗੱਲਾਂ ਆਉਂਦੀਆਂ, ਪਹਿਲਾਂ ਇਹ ਸਿੱਧਾ ਹੋਣਾ ਚਾਹੀਦਾ।
ਹਾਂਜੀ,
ਉੱਥੋਂ ਲੈ ਕੇ ਗੋਲ, ਇਹ ਹੁਣ ਨਾਲਾ ਇਹ ਕਿੰਨਾ ਫਰਕ ਹੈ ਦੇਖੋ, ਇੱਕ ਦੋ ਤਿੰਨ ਚਾਰ, ਇੱਥੇ ਨਾਲਾ ਹੋਣਾ ਚਾਹੀਦਾ ਸੀ ਤੇ ਬਣਿਆ ਤੂੰ ਕਿੰਨਾ
ਬਹੁਤ ਫਰਕ ਆ।
ਉਹ
ਦੇਖੋ, ਆਪਾਂ ਵੀ ਤੁਹਾਨੂੰ ਸਮਝਾ ਦਈਏ। ਦੇਖੋ ਸਾਹਮਣੇ ਦੇਖੋ,
ਇੱਧਰ ਹੋ ਜਾ,
ਹਾਂਜੀ ਹਾਂਜੀ।
ਜਿਹੜਾ ਸਾਡੇ ਆਹ ਨਾਲਾ ਅਸੀਂ ਦਿਖਾ ਰਹੇ ਹਾਂ ਤੁਹਾਨੂੰ, ਆ ਖੰਭੇ ਕਰ ਆ ਖੰਭੇ ਦੀ ਸੇਧ ਨੂੰ ਨਾਲਾ ਆ ਰਿਹਾ ਤੇ ਖੰਭੇ ਦੀ ਸੇਧ ਨੂੰ ਆਪਾਂ ਖੜੇ ਆ, ਇਹ ਨਾਲਾ ਇੱਥੇ ਆਉਣਾ ਬਣਦਾਗਾ।
ਇੱਧਰ ਹੋ ਜਾ। ਹਾਂ ਹਾਂ, ਇੱਥੇ ਆਉਣਾ ਸੀ,
ਤੇ ਜਦ ਕਿ ਨਾਲਾ ਇਹ ਆਹ ਦੇਖੋ ਹੁਣ ਤੁਸੀਂ ਟੇਢੇ ਤਰੀਕੇ ਨਾਲ ਨਾਲਾ ਇਹ ਸੱਤ ਅੱਠ ਦਸ ਫੁੱਟ ਪਿੱਛੇ ਰਹਿ ਗਿਆ।
ਪਿੱਛੇ ਰਹਿ ਗਿਆ।
ਉਹ ਨਾਲੇ ਦੇ ਵਿੱਚ ਵਿੰਗਵਾਲ ਪੈਣ ਕਰਕੇ ਜਿਹੜਾ ਇਹਦਾ ਪੈਰਲਲ ਸਾਈਜ਼ ਆ ਉਹ ਉੱਚਾ ਨੀਵਾਂ ਹੋ ਗਿਆ, ਜਿਹਦੇ ਕਰਕੇ ਜਿਹੜਾ ਪਾਣੀ ਆ ਉਹ ਅੱਗੇ ਜਾਣ ਦੀ ਬਜਾਏ ਰਿਵਰਸ ਹੋ ਕੇ ਪਿੱਛੇ ਨੂੰ ਮੁੜਿਆ ਆਉਂਦਾ। ਉਹ ਪਾਣੀ ਫਿਰ ਸੜਕ ਤੇ ਲਾ ਲਓ ਜਾਂ ਲੋਕਾਂ ਦੇ ਘਰਾਂ 'ਚ ਲਾ ਲਓ, ਇਸ ਤਰ੍ਹਾਂ ਜਾਂਦਾ ਹੈਗਾ। ਹਜੇ ਤਾਂ ਚਲੋ ਹੁਣ ਬਰਸਾਤ ਦੇ ਮੌਸਮ ਚੱਲਦੇ, ਜਿੱਦੇ ਕਿਤੇ ਮੀਂਹ ਪੈਂਦਾ ਤਾਂ ਇਹਨਾਂ ਲੋਕਾਂ ਨੂੰ ਬਹੁਤ ਜ਼ਿਆਦਾ ਸਮੱਸਿਆ ਆਉਂਦੀ ਹੈਗੀ। ਇਹ ਸਰਪੰਚ ਸਾਹਿਬ, ਤੁਸੀਂ ਵੀ ਧਿਆਨ 'ਚ ਲਿਆਂਦਾ ਹੋਊ ਮਹਿਕਮੇ ਦੇ ਜੀ?
ਮੈਂ ਬਹੁਤ ਵਾਰੀ ਧਿਆਨ ਚ ਲਿਆਂਦਾ। ਪਹਿਲਾਂ ਅਸੀਂ ਸਫਾਈ ਵੀ ਇਹਦੀ ਕਰਵਾਉਂਦੇ ਰਹੇ, ਹੁਣ ਵੀ ਕਰਵਾਈ ਆ। ਅੱਛਾ, ਪਹਿਲੀ ਗੱਲ ਤਾਂ ਇਹ ਨਾਲਾ ਬਣੇ ਨੂੰ ਘੱਟ ਤੋਂ ਘੱਟ ਤੀਹ ਸਾਲ ਤੋਂ ਉੱਤੇ ਹੋ ਗਏ, ਤੀਹ ਸਾਲ ਤੋਂ ਵੀ ਜ਼ਿਆਦਾ ਹੋ ਗਏ।
ਜੀ।
ਉਦੋਂ ਸਾਡੇ ਇੱਥੇ ਨਾ ਪੰਚਾਇਤ ਸੀ, ਨਾ ਆਪਣਾ ਇਹ ਨਗਰ ਪੰਚਾਇਤ ਸੀ। ਉਦੋਂ ਭਗਤੇ ਦੀ ਗ੍ਰਾਮ ਪੰਚਾਇਤ ਹੁੰਦੀ ਸੀ, ਜਦੋਂ ਜਥੇਦਾਰ ਸਾਹਿਬ ਨੇ, ਹਰਵੇਲ ਸਿੰਘ ਨੇ ਇਹ ਨਾਲਾ ਬਣਵਾਇਆ ਸੀ।
ਬਣਵਾਇਆ।
ਉਸ ਤੋਂ ਬਾਅਦ ਇਹਦਾ ਕੋਈ ਮੇਨਟੇਨੈਂਸ ਨਹੀਂ ਹੋਇਆ, ਕੋਈ ਇਹਦੀ ਸਾਡੇ ਕੋਲੇ ਇਹਦੀ ਗ੍ਰਾਂਟ ਨਹੀਂ, ਕੋਈ ਟੁੱਟ ਨਹੀਂ ਫੁੱਟ। ਸਿਰਫ ਅਸੀਂ ਮਨਰੇਗਾ ਨੂੰ ਲਾ ਕੇ ਭਾਈਬੰਦੀ ਨਾਲ ਉਹਨਾਂ ਦਾ ਮਿੰਨਤ ਤਰਲਾ ਕਰਕੇ, ਜਦੋਂ ਕਿ ਮਨਰੇਗਾ ਨੂੰ ਇਹ ਅਲਾਉਡ ਨਹੀਂ, ਅਥਰਾਈਜ਼ ਨਹੀਂ ਹੈ ਗੰਦੇ ਨਾਲੇ ਸਾਫ਼ ਕਰਨੇ, ਉਹ ਖਾਲਿਆਂ ਦੀ ਸਫਾਈ ਕਰਦੇ ਨਾ ਕਿ ਨਾਲਿਆਂ ਦੀ।
ਹੂੰ ਨਾਲਾਂ ਦੀ।
ਫਿਰ ਵੀ ਸਾਡੀ ਉਹ ਮਿੰਨਤ ਤਰਲਾ ਮੰਨ ਕੇ ਉਹ ਕਰ ਦਿੰਦੇ ਆ। ਉਸ ਤੋਂ ਬਾਅਦ ਕੀ ਹੋ ਜਾਂਦਾ, ਜਦੋਂ ਇਹਦੇ ਚੋਂ ਗੰਦ ਕੱਢ ਜਾਂ ਲਿਫਾਫੇ ਕੱਢ ਦਿੰਦੇ ਆ, ਫਿਰ ਉਹਨੂੰ ਚੱਕਣ ਦੀ ਪ੍ਰੋਬਲਮ ਆਉਂਦੀ ਹੈ, ਫਿਰ ਘਰਾਂ ਵਾਲੇ ਚੱਕਦੇ ਨਹੀਂ। ਉਹ ਦੇਖੋ, ਉਹ ਅਸੀਂ ਨਾਲਾ ਕਢਵਾਇਆ ਭਰਾ ਇੱਧਰਲੇ ਇੱਧਰਲੀ ਸਾਈਡ ਵਾਲਾ, ਲੋਕਾਂ ਨੇ ਆਪਦੀ ਮਿਹਨਤ ਨਾਲ ਉਹ ਕੱਢ ਤਾਂ ਦਿੱਤਾ। ਦੇਖੋ, ਉਹ ਰੂੜੀਆਂ ਵੱਲ ਘੁਮਾਓ ਕੈਮਰਾ, ਇੱਧਰ ਆ ਜਾਓ।
ਉੱਥੇ ਐਕਸੀਡੈਂਟ
ਇੱਥੇ ਪੂਰੇ ਐਕਸੀਡੈਂਟ ਹੁੰਦੇ, ਉਹ ਦੇਖ ਬੱਸ ਆ ਰਹੀ ਆ,
ਇੱਥੇ ਹੁਣ ਪਿਛਲੇ ਵਾਰੀ ਐਡਾ ਭੈੜਾ ਐਕਸੀਡੈਂਟ ਹੋਇਆ ਆ, ਆ ਘਰ ਦੇ ਬੱਚੇ ਜਮਾਂ ਬਾਲ ਬਾਲ ਬਚੇ।
ਇੱਥੇ ਗੱਡੀ ਤਾਂ ਟੰਗੀ ਗਈ ਉੱਪਰ।
ਉਹ ਦੇਖੋ,
ਗੱਡੀ ਉੱਪਰ ਟੰਗੀ ਗਈ ਸੀ ਇੱਥੇ।
ਹਾਂ, ਉਹ ਸਾਹਮਣੇ ਬਿਜਲੀ ਘਰ ਆ, ਗਊਸ਼ਾਲਾ ਹੈ, ਗੁਰੂ ਨਾਨਕ ਦੇਵ ਸਕੂਲ ਹੈ।
ਹਾਂ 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 ਹਾਂ
ਹਾਂ, ਜਿੰਨੇ ਵੀ ਸਰਕਾਰੀ ਅਦਾਰੇ ਆ, ਭਗਤਾ ਭਾਈ ਕਾ ਦੇ ਜਿੰਨੇ ਵੀ ਸਰਕਾਰੀ ਅਦਾਰੇ ਆ, ਉਹ ਸਾਰੇ ਸਾਡੇ ਇਸ ਰੋਡ ਦੇ ਉੱਤੇ ਆ।
ਹਾਂ ਹਾਂਜੀ
ਇੱਥੇ ਸਭ ਤੋਂ ਵੱਧ ਟ੍ਰੈਫਿਕ ਆਉਂਦੀ ਆ।
ਹਾਂਜੀ।
ਮੰਡੀ ਸਾਡੇ ਇਹ ਰੋਡ ਦੇ ਉੱਤੇ ਆ, ਦਾਣਾ ਮੰਡੀ, ਮੰਡੀ ਦਾ ਦਫ਼ਤਰ ਆ।
ਗਊਸ਼ਾਲਾ। ਹਾਂਜੀ।
ਉਸ ਤੋਂ ਬਾਅਦ ਉਹ ਸਕੂਲ ਆ ਹੈ, ਉਸ ਤੋਂ ਬਾਅਦ ਸੀਨੀਅਰ ਸੈਕੰਡਰੀ ਸਕੂਲ ਆ ਗਿਆ, ਆਹ ਦਫ਼ਤਰ ਆ ਗਿਆ ਸਰਕਾਰੀ ਹੈ।
ਸਰਕਾਰੀ। ਹਾਂ, ਉਹ ਆ ਗਿਆ।
ਉਸ ਤੋਂ ਬਾਅਦ ਆ ਗਿਆ ਕਾਲਜ ਆ ਗਿਆ, ਗੁਰੂ ਗੋਬਿੰਦ ਸਿੰਘ ਖਾਲਸਾ ਕਾਲਜ ਆ ਗਿਆ। ਫਿਰ ਚੇਅਰਮੈਨ ਕਲੋਨੀ ਨੂੰ ਦੋ ਸੜਕਾਂ ਜਾਂਦੀਆਂ ਮੇਨ, ਫਿਰ ਇੱਧਰ ਸੁਰਜੀਤ ਨਗਰ ਨੂੰ ਸੜਕਾਂ ਜਾ ਰਹੀਆਂ ਨੰਬਰ ਦੋ ਤੇ, ਬਿਜਲੀ ਘਰ ਆ ਗਿਆ, ਗਊਸ਼ਾਲਾ ਆ ਗਈ, ਟਰੱਕ ਯੂਨੀਅਨ ਆ ਗਈ ਜੋ ਕਿ ਮੇਨ ਆ ਸਾਡੇ ਇੱਥੇ। ਜਿੰਨੇ ਵੀ ਜਿੰਨੇ ਵੀ ਸਰਕਾਰੀ ਅਦਾਰੇ ਆ, ਸਾਰੇ ਇਸ ਰੋਡ ਦੇ ਉੱਤੇ ਆ।
ਮੇਨ ਮੇਨ ਅਦਾਰੇ ਇੱਧਰ ਹੀ ਹੈ।
ਤੁਸੀਂ ਇਸ ਵਿਸ਼ੇ ਨੂੰ ਲੈ ਕੇ ਜੀ ਸਾਡੇ ਹਲਕਾ ਵਿਧਾਇਕ ਦੇ ਨਾਲ ਕੋਈ ਗੱਲਬਾਤ ਹੋਈ ਤੁਹਾਡੀ ਜੀ?
ਹਲਕਾ ਵਿਧਾਇਕ ਨਾਲ ਨਹੀਂ ਅਜੇ ਤੱਕ ਮੇਰੀ ਕੋਈ ਗੱਲਬਾਤ ਹੋਈ। ਮੈਂ ਉਹਨਾਂ ਤੋਂ ਟਾਈਮ ਲਿਆ ਸੀ, ਉਹ ਕਹਿੰਦੇ ਕੋਈ ਨਹੀਂ ਸਰਪੰਚ ਸਾਹਿਬ, ਮੈਂ ਤੁਹਾਨੂੰ, ਉਹ ਇਲੈਕਸ਼ਨ 'ਚ ਥੋੜ੍ਹਾ ਬਿਜੀ ਸੀ, ਇਸ ਕਰਕੇ ਮੈਂ ਉਹਨਾਂ ਨੂੰ ਮਿਲ ਨਹੀਂ ਸਕਿਆ।
ਦੇਖੋ, ਸਰਕਾਰ ਵੱਲੋਂ ਦਾਅਵੇ ਕੀਤੇ ਜਾਂਦੇ ਨੇ ਵੀ ਸਾਡੇ ਵੱਲੋਂ ਪਿੰਡਾਂ ਦਾ ਜਿਹੜਾ ਵਿਕਾਸ ਆ ਉਹ ਲਗਾਤਾਰ ਜਾਰੀ ਆ, ਪਰ ਦੇਖੋ ਵਿਕਾਸ ਚਲੋ ਸਰਕਾਰ ਜੇ ਕਹਿੰਦੀ ਹੈ ਤਾਂ ਹੋ ਸਕਦਾ ਕਰਵਾਉਂਦੀ ਹੋਵੇ, ਪਰ ਇਹ ਲੋਕ ਕਹਿੰਦੇ ਵੀ ਸਾਨੂੰ ਤਾਂ ਕਿਤੇ ਵਿਕਾਸ ਨਜ਼ਰ ਆਇਆ ਨਹੀਂ, ਸਾਡਾ ਤਾਂ ਨਾਲੇ ਵਾਲੀ ਸਮੱਸਿਆ ਹੀ ਨਹੀਂ ਹਜੇ ਤੱਕ ਠੀਕ ਹੋਈ। ਨਾਲੇ ਇਹ ਜਿਹੜੀ ਸਮੱਸਿਆ ਹੈਗੀ ਇਹ ਕਾਫੀ ਗੰਭੀਰ ਆ। ਅਸੀਂ ਇੱਥੇ ਪਬਲਿਕ ਦੇ ਨਾਲ ਵੀ ਤੁਹਾਨੂੰ ਰੂਬਰੂ ਕਰਾਉਣੇ ਆ।
ਤੁਹਾਡੇ ਤਾਂ ਹਲੇ
ਕੀ ਨਾ ਬਾਈ ਜੀ ਤੁਹਾਡਾ?
ਗੁਰਪ੍ਰੀਤ ਸਿੰਘ ਆ ਜੀ।
ਤੁਸੀਂ ਆਏ ਆ, ਗੱਲ ਹੈ ਨਾ।
ਕੀ ਕਹਿਣਾ ਚਾਹੋਗੇ ਤੁਸੀਂ?
ਕਹਿਣਾ ਚਾਹੁੰਦਾ ਜੀ, ਸਾਡੇ ਘਰਾਂ 'ਚ ਪਾਣੀ ਬਹੁਤ ਵੜਿਆ ਪਿਆ ਜੀ।
ਉਹਦੀ ਸਫਾਈ ਹੋਣੀ ਚਾਹੀਦੀ,
ਕੀ ਮੰਗ ਕਰਦੇ ਹੋ ਹੁਣ ਤੁਸੀਂ?
ਅਸੀਂ ਮੰਗ ਇਹੀ ਕਰਦੇ ਹਾਂ ਵੀ ਇਹ ਨਾਲੇ ਦੀ ਸਫਾਈ ਹੋਣੀ ਚਾਹੀਦੀ ਆ, ਠੀਕ ਹੈ ਨਾ?
ਨਾਲਾ ਦੁਬਾਰਾ ਬਣੇ।
ਪਾਣੀ ਪ੍ਰੋਪਰ ਤੁਰਨਾ ਚਾਹੀਦਾ। ਬਹੁਤ ਬੁਰਾ ਹਾਲ ਆ, ਘਰਾਂ ਦੇ ਵਿੱਚ ਕੀੜੇ ਵੜੇ ਪਏ ਆ। ਉਹ ਸਾਹਮਣੇ ਉਹ ਰੂੜੀ ਦੇਖੋ, ਐਕਸੀਡੈਂਟ ਹੁੰਦੇ ਬਹੁਤ ਜ਼ਿਆਦੇ।
ਆ ਪਿਛਲੇ ਵਾਰ ਇੱਧਰ ਆ ਰੂੜੀ ਦਾ ਕੈਮਰਾ ਘੁਮਾਓ ਜੀ।
ਹਾਂ,
ਐਡਾ ਭੈੜਾ ਐਕਸੀਡੈਂਟ ਹੋਇਆ ਸੀਗਾ ਆ ਮਹੀਨਾ ਦੋ ਮਹੀਨਾ ਪਹਿਲਾਂ ਇੱਥੇ ਰੂੜੀ ਦੇ ਉੱਪਰ ਗੱਡੀ ਉੱਤਰ ਕੇ ਇੱਧਰ ਆਈ ਹੈ ਘਰ।
ਸਾਹਮਣੇ ਤੁਹਾਡੇ ਗੰਦਗੀ ਦਾ ਢੇਰ ਆ, ਰੂੜੀ ਲੱਗੀ ਹੋਈ ਹੈ, ਜਮਾ ਸੜਕ ਦੇ ਕਿਨਾਰੇ ਤੇ ਆ। ਦੇਖੋ ਆ ਸਾਹਮਣੇ ਦਰਖਤ ਦੱਸਦੇ ਆ ਤੁਹਾਨੂੰ।
ਇੱਥੇ ਐਕਸੀਡੈਂਟ ਬਹੁਤ,
ਇੱਥੇ ਇੱਕ ਪਿਛਲੇ ਥੋੜੇ ਜਿਹੇ ਦਿਨ ਪਹਿਲਾਂ ਇੱਕ ਨੋਵਾ ਕਾਰ ਉਹ ਇਸੇ ਸੜਕ ਕਿਨਾਰੇ ਲੱਗੇ ਢੇਰ ਤੋਂ ਇਸੇ ਤੋਂ ਹੀ ਸਮੱਸਿਆ ਦੇ ਵਿੱਚ ਆ ਕੇ ਜਿਹੜੀ ਉਹ ਤਾਹਾਂ ਟੰਗੀ ਗਈ ਸੀ।
ਹਾਂ, ਜਦੋਂ ਕਿ ਉਸ ਵੇਲੇ ਕਿਸੇ ਬੰਦੇ ਨੇ ਇਹ ਗੱਲ ਚੱਕੀ ਨਹੀਂ ਸੀਗੀ ਵੀ ਇਹ ਰੂੜੀ ਚੱਕੀ ਜਾਣੀ ਚਾਹੀਦੀ ਹੈ।
ਪਰਸੋਂ ਐਕਸੀਡੈਂਟ ਹੋਇਆ ਜੀ ਹਜੇ ਮੋਟਰਸਾਈਕਲ ਦਾ।
ਪੱਤਰਕਾਰ ਵੀ ਆਏ ਉਸ ਦਿਨ ਵੀ ਜਿਸ ਦਿਨ ਗੱਡੀ ਇੱਥੇ ਵੱਜ ਕੇ ਇਹਨਾਂ ਦੇ ਘਰ ਦੇ ਬੱਚੇ ਇੱਥੇ ਖੇਡ ਰਹੇ ਸੀਗੇ।
ਜੀ।
ਇਹਨਾਂ ਦੇ ਘਰ ਦੇ ਬੱਚੇ, ਤੁਸੀਂ ਐ ਮੰਨ ਲਓ ਵੀ ਦੋ ਮਿੰਟ ਦਾ ਫਾਸਲਾ ਰਹਿ ਗਿਆ ਉਹਨਾਂ ਦਾ, ਦੋ ਮਿੰਟ ਦਾ।
ਜੇ ਬੱਚੇ ਜੇ ਬੱਚਿਆਂ ਨੂੰ ਕੁਛ
ਜੇ ਉੱਥੇ ਬੱਚੇ ਹੁੰਦੇ ਮੂਹਰੇ ਤਾਂ ਇਹਨਾਂ ਦਾ ਸਾ- ਇਹਨਾਂ ਕੀ ਭਰਦੇ ਦੱਸੋ, ਇਹਨਾਂ ਦਾ ਸਾਰਾ ਪਰਿਵਾਰ ਉੱਜੜ ਗਿਆ ਸੀ ਨਾ। ਕਿਸੇ ਬੰਦੇ ਨੇ ਵੀ ਇਹਦੀ ਰਿਪੋਰਟ ਨਹੀਂ ਕੀਤੀ, ਨਾ ਖਬਰ ਲਾਈ ਆ।
ਦੇਖੋ, ਇਹ ਜਿਹੜਾ ਦੁੱਖ ਆ, ਇਹ ਜਿਹੜਾ ਦਰਦ ਆ, ਇਹ ਇੱਥੋਂ ਦੇ ਵਸਨੀਕਾਂ ਦਾ ਹੈਗਾ।
ਹਾਂਜੀ,
ਅਸੀਂ ਇਸੇ ਪਲੇਟਫਾਰਮ ਤੇ ਅਸੀਂ ਇੱਥੋਂ ਦੇ ਪ੍ਰਸ਼ਾਸਨ ਨੂੰ, ਹਲਕਾ ਵਿਧਾਇਕ ਨੂੰ, ਸਰਦਾਰ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਦੇਖੋ, ਤੁਸੀਂ ਬਹੁਤ ਕੁਛ ਕਰ ਰਹੇ ਹੋ ਪਬਲਿਕ ਲਈ, ਪਰ ਇੱਥੇ ਤੁਸੀਂ ਹੇਠਲੇ ਪੱਧਰ ਦੇ ਝਾਤੀ ਮਾਰੋ ਵੀ ਇਹਨਾਂ ਲੋਕਾਂ ਦੇ ਗਰਾਊਂਡ ਲੈਵਲ ਤੇ ਆ ਕੇ ਤੁਹਾਡੇ ਜਿਹੜੇ ਅਧਿਕਾਰੀ ਨੇ, ਤੁਸੀਂ ਇੱਕ ਗੱਲ ਜ਼ਰੂਰ ਕਿਹਾ ਕਰਦੇ ਸੀਗੇ ਵੀ ਤੁਹਾਨੂੰ ਕੋਰਟ ਕਚਹਿਰੀਆਂ ਤੱਕ, ਤੁਹਾਨੂੰ ਤਹਿਸੀਲਾਂ ਤੱਕ ਜਾਣ ਦੀ ਲੋੜ ਨਹੀਂ ਪੈਣੀ, ਇਹ ਅਫਸਰ ਤੁਹਾਡੇ ਘਰਾਂ 'ਚ ਆ ਕੇ ਕੰਮ ਕਰਿਆ ਕਰਨਗੇ।
ਨਹੀਂ ਜਾਣੀ ਪੈਣੀ। ਹਾਂ, ਲੋੜ ਨਹੀਂ ਪਈ। ਬਿਲਕੁਲ ਬਿਲਕੁਲ
ਪਰ ਮੈਂ ਤੁਹਾਨੂੰ ਇੱਕ ਗੱਲ ਜ਼ਰੂਰ ਕਹਿਣੀ ਚਾਹੂੰਗਾ ਵੀ ਤੁਹਾਡੇ ਜਿਹੜੇ ਦਾਅਵੇ ਨੇ ਤੁਸੀਂ ਪਬਲਿਕ ਦੇ ਭਲਾਈ ਲਈ ਕਰਦੇ ਜ਼ਰੂਰ ਹੋ, ਪਰ ਇਹਨਾਂ ਦਾਅਵਿਆਂ ਦੇ ਉੱਤੇ ਪੂਰ ਜਿਹੜੇ ਥੱਲੜਲੇ ਅਧਿਕਾਰੀ ਨੇ ਉਹ ਚੜਾਉਂਦੇ ਨਜ਼ਰ ਨਹੀਂ ਆਉਂਦੇਗੇ।
ਬਿਲਕੁਲ। ਥਲੜੇ ਬੰਦੇ ਤਾਂ ਬਿਲਕੁਲ ਨਹੀਂ।
ਠੀਕ ਆ ਵੀ ਇੱਕ ਤੁਹਾਡੇ ਜਿਹੜੇ ਨੁਮਾਇੰਦੇ ਨੇ, ਤੁਹਾਡੇ ਪਾਰਟੀ ਦੇ ਕਾਰਕੁਨ ਨੇ, ਉਹ ਸਿਰਫ ਜਦੋਂ ਕੋਈ ਮੰਨ ਕੇ ਚਲੋ ਪੰਜਾਂ ਚਾਰਾਂ ਮਹੀਨਿਆਂ ਬਾਅਦ ਜੇ ਕੋਈ ਇੱਕ ਅੱਧੀ ਫੋਟੋ ਕਰਾਉਣ ਦੇ ਵਾਸਤੇ ਜ਼ਰੂਰ ਉਹ ਪਿੰਡਾਂ ਦੇ ਵਿੱਚ ਜਾ ਵੜਦੇ ਨੇ, ਪਰ ਉਹ- ਉੱਥੇ ਵੀ ਕੋਈ ਸੁਣਵਾਈ ਕਿਸੇ ਦੀ ਹੁੰਦੀ ਨਹੀਂ ਦਿੰਦੀ ਗੀ।
ਹਾਂ, ਨਿਕੰਮੇ ਤੇ ਨਖਿੱਧ ਹੈ ਜੀ, ਨਿਕੰਮੇ ਤੇ ਨਖਿੱਧ ਪਤਾ
ਇਸ ਵਿਸ਼ੇ ਦੇ ਉੱਤੇ ਸਰਕਾਰ ਨੂੰ ਅਪੀਲ ਆ ਵੀ ਧਿਆਨ ਦਿੱਤਾ ਜਾਵੇ, ਇਹਨਾਂ ਸਰਜੀਤ ਬਸਤੀ ਦੇ ਲੋਕਾਂ ਨੂੰ ਗੰਦੇ ਪਾਣੀ ਦੇ ਨਿਕਾਸ ਤੋਂ ਨਿਜਾਤ ਦਵਾਈ ਜਾਵੇ, ਜਿਹੜਾ ਇਹਨਾਂ ਦਾ ਨਾਲਾ ਹੈ।